ਅ, ਕੀ ਨਾਂ ਜੀ?
ਸੰਦੀਪ ਸਿੰਘ ਜੀ।
ਸੰਦੀਪ ਜੀ, ਕੀ ਘਟਨਾ ਹੋਈ ਆ ਆਪਣੇ ਨਾਲ?
ਅਸੀਂ ਜੀ ਕੱਲ ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ, ਸ਼ਗਨ ਪਾਉਣ ਗਏ ਸੀ ਸਿਰਫ ਡੇਢ ਘੰਟੇ ਲਈ। ਬੜੀ ਬੇਟੀ ਦਾ ਜਿਹਦੀ ਮੈਰਿਜ ਸੀ ਉਹਨੂੰ ਘਰ ਛੱਡ ਕੇ ਗਏ ਆ ਤੇ ਕਹਿ ਕੇ ਗਏ ਆ ਵੀ ਉੱਪਰੇ ਬੰਦੇ ਨੂੰ ਕੋਈ ਕੋਈ ਗੱਲਬਾਤ ਨਹੀਂ ਕਰਨੀ। ਅਸੀਂ ਗਿਆਰਾਂ ਵਜੇ ਗਏ ਆ ਉਰੋਂ, ਸਵਾ ਗਿਆਰਾਂ ਵਜੇ, ਡੇਢ ਵਜੇ ਨੂੰ ਵਾਪਸ ਜਦ ਇੱਕ ਵਜੇ ਨੂੰ ਤੁਰੇ ਆ, ਫੋਨ ਕਰਦੇ ਰਹੇ, ਫੋਨ ਨਾ ਚੱਕਿਆ। ਜਦ ਵਾਪਸ ਘਰੇ ਆਏ ਤਾਂ ਗੇਟ ਖੁੱਲ੍ਹਾ ਸੀ ਤੇ ਕੁੜੀ ਇੱਧਰ ਕੋਠੀਏ 'ਚ ਡਿੱਗੀ ਪਈ ਸੀ, ਉਹਨੂੰ ਉਠਾ ਲਿਆ ਤੇ ਵਾਈਫ ਅੰਦਰ ਗਈ ਤਾਂ ਜਦ ਦੇਖਿਆ ਖਿਲ ਰਿਹਾ ਸਭ ਕੁਛ ਇਹ ਤੋਂ ਜੱਟ ਪਿਆ ਸੀ।
ਕੀ ਦੱਸਿਆ ਲੜਕੀ ਨੇ ਜਿਹੜੇ?
ਲੜਕੀ ਨੇ ਤਾਂ ਇਹੀ ਦੱਸਿਆ, ਕਹਿੰਦੀ ਵੀ ਤਿੰਨ ਲੜਕੇ ਆਏ ਨੇ, ਇੱਥੋਂ ਹੀ ਉਹਨੇ ਖੜ ਕੇ ਗੱਲਬਾਤ ਕਰੀ ਵੀ ਕੀ ਚਾਹੀਦਾ। ਉਹ ਕਹਿੰਦੇ ਵੀ ਅਸੀਂ ਪਾਈਪ ਲਾਈਨ ਵਾਲੇ ਆ, ਵੀ ਅਸੀਂ ਕਨੈਕਸ਼ਨ ਦੇਣਾ ਹੈ। ਉਹ ਕਹਿੰਦੇ ਵੀ ਡੈਡੀ ਪ- ਹੈ ਨਹੀਂ ਘਰੇ, ਵੀ ਅਸੀਂ ਅਹ, ਕੁਛ ਨਹੀਂ ਕਰਾਉਣਾ। ਤੇ ਉਹ ਇੰਨੇ ਨੂੰ ਜਦੋਂ ਉਹਨੇ ਮੂੰਹ ਘੁਮਾਇਆ, ਉਹਨਾਂ ਨੇ ਛਾਲ ਅੰਦਰ ਮਾਰੀ, ਅੰਦਰ ਮਾਰਦੀ ਸਾਰੇ ਪਤਾ ਨਹੀਂ ਕੀ ਪਾਇਆ ਮੂੰਹ ਤੇ ਕੀ ਨਹੀਂ, ਕੁੜੀ ਬੇਹੋਸ਼ ਹੋ ਗਈ। ਕੁੱਤਾ ਸਾਡੇ ਪਿੱਟ ਬੁੱਲ, ਇਹਨੂੰ ਕੋਈ ਬ੍ਰੈਡ ਬੁੱਡ ਪਾਏ, ਕੁੱਤਾ ਵੀ ਕੱਲ੍ਹ ਦੇ ਬੋਲੇ ਨਹੀਂ ਹੈਗੇ।
ਤੁਸੀਂ ਘਰੋਂ ਕਿੰਨੇ ਵਜੇ ਗਏ ਤੇ ਕਿੰਨੇ ਵਜੇ ਵਾਪਸ ਆਏ ਘਰੇ?
ਅਸੀਂ ਗਿਆਰਾਂ ਦਸ ਤੇ ਗਏ ਆ, ਅਸੀਂ ਡੇਢ ਵਜੇ ਉਰੇ ਆ ਗਏ।
ਡੇਢ ਵਜੇ। ਤਾਂ ਕੀ ਦੇਖਿਆ ਘਰ ਦਾ ਕਿਸ ਤਰ੍ਹਾਂ ਮਾਹੌਲ ਸੀ?
ਹਾਂ ਜੀ। ਘਰ ਦਾ ਘਰ ਦਾ ਗਏ ਸਹੀ ਆ, ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਸੀ, ਕੋਈ ਚੀਜ਼ ਆਈ ਨਹੀਂ ਸੀ ਵੀ ਜਿਹੜੀ ਚੀਜ਼ ਨਹੀਂ ਪੱਟੀ ਹੋਵੇ।
ਤੇ ਵਿਆਹ ਵੀ ਰੱਖਿਆ ਹੋਇਆ ਕਹਿੰਦੇ।
ਵਿਆਹ ਰੱਖਿਆ ਜੀ ਕੱਲ੍ਹ ਨੂੰ, ਪਰਸੋਂ ਨੂੰ ਸਤਾਈ ਤਰੀਕ ਦੀ ਜਾਗੋ, ਉਨੱਤੀ ਤਰੀਕ ਦੇ ਆਨੰਦ ਨੇ।
ਜਦੋਂ ਤੁਸੀਂ ਗਏ ਹੋਏ ਸੀ ਕਿ ਤੁਹਾਡੇ ਆਲੇ ਦੁਆਲੇ ਸੁਨਸਾਨ ਸੀਗੇ, ਉੱਥੇ ਕੋਈ ਤੁਹਾਨੂੰ ਲੱਗਦਾ ਲੋਕ ਰਹਿੰਦੇ ਸੀ?
ਕੋਈ ਨਹੀਂ, ਆਲੇ ਦੁਆਲੇ ਸੁਨਸਾਨ ਸੀ। ਇੱਧਰ ਆਲੂ ਪੱਟ ਰਹੇ ਸੀ ਮੁੰਡੇ, ਇੱਧਰ ਲੇਜ਼ਰ ਕਰਾ ਚੱਲ ਰਿਹਾ ਸੀ, ਅ ਕੋਈ ਐਡਾ ਹੈ ਨਹੀਂ ਸੀ। ਅੱਗੇ ਵੀ ਜਾਂਦੇ ਆ, ਬਹੁਤ ਵਾਰ ਜਾਂਦੇ ਆ, ਰੋਜ਼ ਜਾਂਦੇ ਆ, ਕਦੇ ਕਿਵੇਂ ਕਦੇ ਕਿਵੇਂ।
ਪਹਿਲਾਂ ਵੀ ਕੋਈ ਗੈਸ ਦੇ ਨਾਂ ਤੇ ਘਰੇ ਕਦੇ ਕੋਈ ਆਇਆ ਇਸ ਤਰ੍ਹਾਂ ਗੈਸ ਨੂੰ?
ਪਹਿਲਾਂ ਜਦ ਪਾਈਪਲਾਈਨ ਪਾਈ ਆ, ਜਦ ਆਉਂਦੇ ਆਉਂਦੇ ਰਹੇ ਨੇ ਉਹ ਟੋਪੀਆਂ ਟਾਪੀਆਂ ਵਾਲੇ, ਉਹਨਾਂ ਦੀ ਪਛਾਣ ਆ। ਇਹ ਅਣਪਛਾਤੇ ਬੰਦੇ ਸੀ।
ਤੇ ਕਿੰਨੇ ਕੁ ਜਾਣੇ ਸੀਗੇ ਉਹ?
ਇਹ ਤਿੰਨ ਜਾਣੇ ਸੀਗੇ,
ਤੇ ਕਿਸ ਤਰ੍ਹਾਂ ਸੀ, ਸਰਦਾਰ ਸੀ, ਰੋਡੇ ਸੀ ਜਾਂ ਕਿਸ-
ਮੌਨੇ ਸੀਗੇ ਤਿੰਨੇ ਜਾਣੇ। ਬ- ਇੱਕ ਬੰਦੇ ਨੇ ਗੱਲ ਨਹੀਂ ਬੇਟੀ ਨਾਲ ਕਰੀ, ਉਹਨੇ ਸਾਰਾ ਮੂੰਹ ਆਪਣਾ ਗੁਲਾਬ ਨਾਲ ਢੱਕਿਆ ਹੋਇਆ ਸੀ। ਦੋ ਮੁੰਡਿਆਂ ਨੇ ਗੱਲ ਕਰੀ।
ਕਿੰਨੇ ਕਿੰਨੇ ਕੀਮਤ ਦੀ ਲੁੱਟ ਹੋਈ ਹੈ ਤੁਹਾਡੇ ਹਿਸਾਬ?
ਕੀਮਤ ਸੀ ਦਸ ਕੁ ਤੋਲੇ ਸੋਨਾ ਦੀ, ਅੱਠ ਨੌ ਦਸ ਤੋਲੇ ਕੈਸ਼ ਸੀ, ਡੇਢ ਲੱਖ ਰੁਪਈਆ।
ਜਿਹੜਾ ਦਸ ਤੋਲੇ ਸੋਨਾ ਸੀ ਉਹ ਲੜਕੇ ਦੇ ਵਿਆਹ ਵਾਸਤੇ ਬਣਾ ਕੇ ਰੱਖਿਆ ਸੀ।
ਆ ਆਏ ਆ ਜੀ, ਜਿਵੇਂ ਮਗਰੋਂ ਪਾਇਆ ਹੋਇਆ ਤੇ ਸਾਨੂੰ ਪਾਇਆ ਤੇ ਕੁਛ ਬਣਾਇਆ ਹੌਲੀ ਹੌਲੀ ਬਣਾ ਕੇ ਟੁੰਬਾ ਬਣਾ ਕੇ ਲੜਕੀ ਨੂੰ ਮੈਂ ਪਾਉਣੀਆਂ ਸੀ।
ਤੇ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ?
ਪੁਲਿਸ ਪ੍ਰਸ਼ਾਸਨ ਨੇ ਗਏ ਆ ਜੀ ਸਮਰਾਲੇ, ਅਸੀਂ ਸਮਰਾਲੇ ਜਾ ਕੇ ਉਹ ਸਾਡੇ ਨਾਲ ਆਏ ਨੇ ਸਾਰੇ, ਆ ਕੇ ਸਾਰੇ ਹੀ ਰਾਤ ਦੇ ਨੌ ਵਜੇ ਤੱਕ ਉਹਨਾਂ ਨੇ ਪੂਰੀ ਜਾਂਚ ਪਾਤ ਕਰੀ ਆ।
ਜਿਵੇਂ ਤੁਹਾਡਾ ਘਰ ਖੇਤਾਂ ਦੇ ਵਿੱਚ ਆ, ਕੀ ਲੱਗਦਾ ਕਿਸੇ ਗੱਡੀ 'ਚ ਆਏ ਜਾਂ ਸਕੂਟਰ ਮੋਟਰ, ਕੁਛ ਪਤਾ ਲੱਗਿਆ?
ਇਹ ਜੀ ਰਸਤੇ ਨੂੰ ਨਹੀਂ ਕੋਈ ਆਇਆ, ਇਹ ਕੋਈ ਮੋਟਰਾਂ ਮਾਟਰਾਂ ਦੇ ਸਾਈਡਾਂ ਤੇ ਮੋਟਰਸਾਈਕਲ ਖੜਾ ਕੇ ਬਾਈਕ ਉੱਕਣ ਖੇਤਾਂ 'ਚ ਹੀ ਆਏ ਨੇ।
ਕੁਛ ਦੱਸ ਦੀ ਕੁੜੀ ਕਿੰਨੀ ਕੁ ਉਮਰ ਦੀ ਹੋਣਗੀ ਉਹ?
ਆਹੀ ਵੀ ਪੱਚੀ ਤੋਂ ਤੀਹ ਦੀ ਉਮਰ ਦੇ ਵਿੱਚ, ਨਵੀਂ ਉਮਰ ਦੇ ਮੁੰਡੇ ਸੀ।
ਤੁਹਾਨੂੰ ਕੋਈ ਸ਼ੱਕ ਵਗੈਰਾ ਹੋਇਆ ਕਦੀ?
ਸ਼ੱਕ ਤਾਂ ਜੀ ਕਦੇ ਇਹੋ ਜਿਹਾ ਕੰਮੇ ਨਹੀਂ ਹੋਇਆ, ਚਾਲੀ ਪੰਜਾਹ ਸਾਲ ਹੋ ਗਏ ਬਜ਼ੁਰਗਾਂ ਤੋਂ ਰਹਿੰਦੇ ਨੇ।
ਕੋਈ ਭਾਸ਼ਾ ਤੋਂ ਲੱਗਿਆ ਹੋਵੇ ਵੀ ਕੀ ਕੀ ਪੰਜਾਬੀ ਬੋਲਦੇ ਜਾਂ ਹੋਰ?
ਪੰਜਾਬੀ ਹੀ ਬੋਲਦੇ ਸੀ ਮੁੰਡਿਆਂ ਨੇ ਦਾੜੀ ਦੂੜੀ ਜੀ ਵੀ ਮੈਂ ਬਰਾਊਨ ਰੰਗ ਕਰੇ ਹੋਏ ਸੀ, ਇੱਕਣ ਸੀ ਦੋ ਮੁੰਡੇ, ਇੱਕ ਮੁੰਡੇ ਦਾ ਚਿਹਰਾ ਨਹੀਂ ਦੇਖਣ ਚ ਆਇਆ।
ਕੈਮਰੇ ਲੱਗੇ ਹੋਏ ਕੋਈ ਆਪਣੇ?
ਕੈਮਰੇ ਨਹੀਂ ਲੱਗੇ ਹੋਏ, ਇੱਧਰ ਕੋਠੀਆਂ 'ਚ ਲੱਗੇ ਹੋਏ ਨੇ, ਇਹ ਰਾਹ ਨੂੰ ਕੋਈ ਆਇਆ ਨਹੀਂ। ਜਦ ਦੇਖਿਆ ਵੀ ਇੱਧਰ ਨੂੰ ਅਣਪਛਾਤਾ ਕੋਈ ਬੰਦਾ ਲੰਘਿਆ ਹੀ ਨਹੀਂ।
ਹੁਣ ਜਿਵੇਂ ਵਿਆਹ ਰੱਖਿਆ ਹੈ, ਹੁਣ ਕੀ ਕਰੋ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਕਹਿਣਾ ਕੀ ਹੈ ਜੀ, ਸਾਡੀ ਗਰੀਬ ਬੰਦੇ ਆ, ਮਜਬੂਰੀ ਦੇਖ ਕੇ ਕੋਈ ਹੱਲ ਨਿਕਲ ਜਾਵੇ, ਦੋਸ਼ੀ ਫੜੇ ਜਾਣ। ਸਾਰਾ ਕੁਛ ਜੀ ਝੂਣ ਭੂਣ ਟੁੱਟ ਕੇ ਲੈ ਗਏ, ਬਹੁਤ ਔਖਾ ਜੀ।
ਸਿਰ ਤੇ ਵਿਆਹ ਵੀ ਆ।
ਸਿਰ ਤੇ ਵਿਆਹ ਜੀ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਹੁਣ ਤਾਂ ਉਹ ਛੱਡ ਵੀ ਨਹੀਂ ਸਕਦੇ। ਹੁਣ ਤਾਂ ਸਾਰਾ ਕੁਛ ਪਰਸੋਂ ਨੂੰ ਤਿਆਰੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਕੋਲ ਦੋ ਬੇਟੀਆਂ ਨੇ ਜੀ,
ਇਹ ਬੜੀ ਬੇਟੀ ਹੈ?
ਇਹ ਬੜੀ
ਇਹ ਬੜੀ ਬੇਟੀ ਹੈ ਜੀ,
ਪਹਿਲਾ ਵਿਆਹ ਸੀਗਾ।
ਤੇ ਪਹਿਲਾਂ ਵਿਆਹ।
ਪਹਿਲਾ ਵਿਆਹ ਸੀਗਾ ਜੀ।
ਕੀ ਨਾਮ ਹੈ ਤੁਹਾਡੇ?
ਮਨਜੀਤ ਸਿੰਘ ਆ ਜੀ।
ਤੁਸੀਂ ਕੀ ਲੱਗਦੇ ਹੋ ਕੁੜੀ ਦੇ?
ਕੁੜੀ ਦਾ ਤਾਇਆ ਜੀ ਲੱਗਦਾ ਮੈਂ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਘਟਨਾ ਘਰ 'ਚ ਵਾਪਰੀ?
ਮੈਨੂੰ ਤਾਂ ਜਦੋਂ ਇਹ ਵਾਪਸ ਆਏ ਨੇ ਡੇਢ ਵਜੇ ਜੀ, ਮੈਂ ਮੈਨੂੰ ਵੀ ਉੱਧਰ ਮੈਂ ਆਪਣੇ ਰੂਮ 'ਚ ਪਿਆ ਸੀ ਦੂਏ ਘਰ, ਮੈਨੂੰ ਵੀ ਨਹੀਂ ਕੋਈ ਆਵਾਜ਼ ਆਈ ਨਾ ਕੋਈ ਉਹ। ਜਦੋਂ ਇਹ ਆਏ ਨੇ ਜਾਂ ਰੌਲਾ ਪਿਆ ਫੇਰ ਮੈਨੂੰ ਆਵਾਜ਼ ਆਈ, ਫੇਰ ਮੈਂ ਉੱਠ ਕੇ ਆਇਆ ਜੀ।
ਘਰ 'ਚ ਪਹਿਲਾ ਵਿਆਹ ਸੀ?
ਪਹਿਲਾਂ ਵਿਆਹ ਸੀ ਜੀ, ਚਾਵਾਂ ਨਾਲ ਕਰਨਾ ਸੀ ਜੀ।
ਤੁਸੀਂ ਮਾਮਾ ਜੀ ਹੋ ਬੇਟੀ ਦੇ?
ਤਾਇਆ ਜੀ।
ਤੇ ਤਾਏ ਜੀ।
ਹੂੰ।
ਮੇਰੇ ਭਤੀਜੀ ਦਾ ਵਿਆਹ ਰੱਖਿਆ ਸੀ, ਸਮਾਨ ਬਣਾ ਕੇ ਰੱਖਿਆ ਹੁੰਦਾ, ਤੇ ਇਹ ਜੀ ਘਟਨਾ ਵਾਪਰ ਜਾਂਦੀ, ਕਿਵੇਂ ਤੁਹਾਨੂੰ?
ਹਾਂ ਜੀ ਹਾਂ। ਸਮਾਨ ਹਾਂ ਜੀ, ਦੁੱਖ ਲੱਗਦਾ ਜੀ ਬਹੁਤ।
ਤੁਸੀਂ ਦੇਖੋ ਜੀ, ਤੁਹਾਡੇ ਅੱਖਾਂ 'ਚ ਪਾਣੀ ਵੀ ਆ ਰਿਹਾ, ਬੱਚੀ ਦਾ ਵਿਆਹ ਹੋਵੇ ਤਾਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਹਾਂ ਜੀ। ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਆ, ਮੁਲਜ਼ਮ ਫੜੇ ਜਾਣ ਜੀ, ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ।
ਜਿਵੇਂ ਦੱਸਿਆ ਉਹਨਾਂ ਦੇ ਕੁੜੀ ਦੇ ਮਾਤਾ ਜੀ ਨੇ ਕਿ ਜੋ ਸੋਨਾ ਬਣਾ ਕੇ ਰੱਖਿਆ ਸੀ, ਉਹਨਾਂ ਦਾ ਖੁਦ ਦਾ ਸੋਨਾ ਉਹ ਲੈ ਕੇ ਜਾ ਚੋਰ ਲੁੱਟ ਕੇ ਲੈ ਗਏ।
ਹਾਂ ਜੀ ਹਾਂ।
ਕੁੜੀ ਦੇ ਵਿਆਹ ਦੇ ਗਹਿਣੇ ਵੀ?
ਵਿ- ਵਿਆਹ ਦੇ ਵੀ ਗਹਿਣੇ ਸੀ, ਸਾਰਾ ਹੀ ਇਕੱਠਾ ਪਿਆ ਸੀ, ਡੇਢ ਲੱਖ ਰੁਪਈਆ ਸੀ, ਉਹ ਸਭ ਕੱਢ ਕੇ ਲੈ ਗਏ ਜੀ, ਪੇਟੀਆਂ ਤਾਲੇ ਅਲਮਾਰੀ ਤੋੜ ਕੇ ਜੀ ਸਭ ਕੁਛ।
ਹੁਣ ਜਿਹੜਾ ਵਿਆਹ ਦਾ ਕਾਰਜ ਹੈ ਉਹ ਕਿਸ ਤਰੀਕੇ ਨਾਲ, ਉਸ ਤਰੀਕੇ ਦੇ ਜੋ ਆਪਣਾ ਸੋਚਿਆ ਹੁੰਦਾ, ਪਹਿਲਾਂ ਪਲੈਨਿੰਗ ਕੀਤੀ ਹੁੰਦੀ ਹੈ, ਅੱਗੇ ਕਿਵੇਂ ਹੁਣ ਕਾਰਜ ਸਿੱਧ ਕਰੇਗਾ?
ਕਾਰਜ ਤਾਂ ਹੁਣ ਕਰਨਾ ਹੀ ਪਊਗਾ ਜੀ, ਕੋਈ ਕਿਸੇ ਤੋਂ ਫੜਾਂਗੇ ਜੀ, ਸਾਡੀ ਮਦਦ ਕਰੇ ਪ੍ਰਸ਼ਾਸਨ ਜੀ, ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ ਜੀ।
ਦਿਨ ਦਹਾੜੇ ਚੋਰੀਆਂ, ਦਿਨ ਦਹਾੜੇ ਚੋਰੀਆਂ ਹੋ ਕਿ ਕਿਸੇ ਪ੍ਰਸ਼ਾਸਨ ਨੂੰ ਕੋਈ ਡਰ ਨਹੀਂ ਲੱਗਦਾ?
ਦਿਨ ਦਿਹਾੜੇ। ਹਾਂ ਜੀ। ਹਾਂ ਜੀ। ਹਾਂ ਜੀ, ਡਰੋਂ ਡਰ ਤੋਂ ਬਿਨਾਂ ਫਿਰਦੀ ਹੈ ਜੀ ਦੁਨੀਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਉਹਦੇ ਕੀ ਘਟਨਾ ਵਾਪਰੀ ਹੈ ਤੁਹਾਡੇ ਬੀਤੇ ਦਿਨ?
ਮੇਰੇ ਮੈਂ ਅਸੀਂ ਗਏ ਹੋਏ ਸੀ ਫੰਕਸ਼ਨ 'ਤੇ, ਆਉਂਦਿਆਂ ਨੂੰ ਸਾਡੀ ਬੇਟੀ ਤੇ ਬੇਹੋਸ਼ ਕਰਕੇ ਰੱਖੀ ਹੋਈ ਸੀ ਉਹਨਾਂ ਨੇ, ਅਤੇ ਕਹਿੰਦੇ ਵੀ ਪਾਈਪ ਲਾਈਨ ਪਾਉਣ ਵਾਲੇ ਹਾਂ ਅਸੀਂ, ਅੰਦਰ ਛਾਲ ਮਾਰ ਕੇ ਆਏ ਹਾਂ। ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਸੰਘਾਤੀ ਆ ਕੇ ਚੱਕੀ ਆ ਅਸੀਂ ਤਾਂ। ਜਦੋਂ ਅਸੀਂ ਅੰਦਰ ਵੜੇ ਤਾਂ ਸਾਡੇ ਕੁਛ ਵੀ ਨਹੀਂ ਸੀਗਾ ਅੰਦਰ, ਸਭ ਫੋਲਿਆ ਪਿਆ ਸੀ।
ਕੋਈ ਜਿੱਦੇ ਵੀ ਤੋੜੇ ਕੁਛ ਉਹਨਾਂ ਨੇ ਅੰਦਰੋਂ ਜਾਂ
ਹਾਂਜੀ, ਲੋਕ ਤੋੜਿਆ ਅਲਮਾਰੀ ਦਾ, ਜੋ ਮੇਰਾ ਗੋਲਡ ਪਿਆ ਸੀ ਸਾਰਾ ਲੈ ਗਏ ਨਾ, ਵਿੱਚ ਨਾਲ ਕੈਸ਼ ਵੀ ਲੈ ਗਏ।
ਤੁਹਾਡਾ ਕੋਲ ਵੀ ਨਾਲ ਲੈ ਕੇ ਚੱਲੇ?
ਹਾਂਜੀ, ਮੇਰਾ ਵੀ ਨਾਲ ਇਕੱਠਾ ਇੱਕ ਲੋਕ 'ਚ ਰੱਖਿਆ ਹੋਇਆ ਸੀ ਸਾਡਾ।
ਕਿੰਨ- ਕਿੰਨਾ ਗੋਲਡ ਹੋਊ?
ਦਸ ਤੋਲੇ ਸੀਗਾ, ਡੇਢ ਲੱਖ ਰੁਪਈਆ ਸੀ ਆਪਣਾ।
ਤੇ ਵਿਆਹ ਵਾਸਤੇ ਰੱਖਿਆ ਹੋਇਆ
ਹਾਂਜੀ, ਵਿਆਹ ਵਾਸਤੇ ਰੱਖਿਆ, ਪਰਸੋਂ ਨੂੰ ਆਪਣੀ ਬੇਟੀ ਦਾ ਵਿਆਹ।
ਤੁਸੀਂ ਕਿਵੇਂ ਦੇਖਦੇ ਪਏ ਜੀ, ਪਰਸੋਂ ਵੀ ਵਿਆਹ ਰੱਖਿਆ ਹੋਇਆ ਸੀ, ਤੇ ਜਿਹੜੇ ਜੋ ਮਤਲਬ ਕਹਿ ਸਕਦੇ ਆਪਾਂ ਘਟਨਾ ਵਾਪਰੀ ਹੈ, ਤੁਸੀਂ ਇੱਕ ਕੁੜੀ ਦੇ ਮਾਤਾ ਹੋ, ਕਿਵੇਂ ਦੇਖਦੇ ਹੋ?
ਹਾਂਜੀ। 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 ਅਸੀਂ ਦੇਖਦੇ ਹਾਂ ਵੀ ਹੁਣ ਕੀ ਕਰ ਸਕਦੇ ਹਾਂ, ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਇਸ ਟਾਈਮ।
ਤੇ ਇੱਕ ਬਸ ਬੇਨਤੀ ਹੋ ਸਾਡੀ ਤਾਂ ਜੋ ਹੈਲਪ ਕਰੀ ਜਾਵੇ, ਉਹੀ ਗੱਲ ਹੋ ਜਾਵੇ।
ਜਦੋਂ ਕੁੜੀ ਨੂੰ ਤੁਸੀਂ ਦੇਖਿਆ, ਫਿਰ ਉਹਨੂੰ ਕੋਈ ਦਵਾਈ ਦਵਾਈ ਕਿਸ ਤਰ੍ਹਾਂ ਪਤਾ ਲੱਗਿਆ?
ਹਾਂਜੀ, ਅਸੀਂ ਡਾਕਟਰ ਦੇ ਲੈ ਕੇ ਗਏ, ਡਾਕਟਰ ਨੇ ਦਵਾਈ ਦਿੱਤੀ। ਉਹ ਕਹਿੰਦੇ ਵੀ ਦਿਮਾਗ ਨੂੰ ਚੜੀ ਹੋਈ ਆ, ਵੀ ਹੌਲੀ ਹੌਲੀ ਸੈੱਟ ਹੋਊਗੀ।
ਕੋਈ ਡਾਕਟਰ ਡਾਕਟਰ ਦੱਸਿਆ ਵੀ ਕਿਸ ਤਰ੍ਹਾਂ ਦੀ ਦਵਾਈ ਹੋ ਸਕਦੀ ਹੈ?
ਬੋਲ ਵੀ ਨਹੀਂ ਸੀ ਹੁੰਦਾ ਉਹ ਤੋਂ ਤਾਂ। ਵੀ ਨਸ਼ੇ ਵਾਲੀ ਦਵਾਈ ਦਵਾਈ ਆ ਕੋਈ ਨਸ਼ੇ ਵਾਲੀ ਆ ਬਸ।
ਤੇ ਕੁੜੀ ਨੇ ਫਿਰ ਹੋਸ਼ 'ਚ ਆ ਕੇ ਤੁਹਾਨੂੰ ਕੀ ਦੱਸਿਆ?
ਕੁੜੀ ਤਾਂ ਰੋਣ ਲੱਗ ਗਈ, ਉਹ ਤਾਂ ਕੁਛ ਵੀ ਨਹੀਂ ਦੱਸ ਹੁੰਦਾ। ਬਹੁਤ ਟਾਈਮ ਬਾਅਦ ਜਾਣੀ ਸਾਨੂੰ ਬਹੁਤ ਕੰਟਰੋਲ ਕਰਨੀ ਪਈ ਆ। ਸਾਡੇ ਕੁੱਤੇ ਵੀ ਰੱਖੇ ਹੋਣ, ਉਹ ਵੀ ਬੇਹੋਸ਼ ਸੀਗੇ।
ਸਹਿਣਗੇ।
ਹਾਂਜੀ, ਉਹਨੂੰ ਬ੍ਰੈਡਾਂ ਦੇ ਵਿੱਚ ਕੁਛ ਦਿੱਤਾ ਮਿਲਾ ਕੇ।
ਕੁਝ ਲੱਭਿਆ ਉਹਦੇ ਬਲੱਡ ਪਏ ਦੇਖੇ ਤੁਹਾਨੂੰ?
ਹਾਂ ਜੀ, ਬ੍ਰੈਡ ਪਿਆ ਜੀ।
ਹਾਂਜੀ, ਪਏ ਆ, ਹੁਣ ਵੀ ਪਏ ਆ ਸਾਡੇ ਬ੍ਰੈਡ, ਹਜੇ ਵੀ ਰੱਖੇ ਹੋਏ ਆ ਅਸੀਂ ਉਹ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਕੀ ਮੰਗ
ਅਸੀਂ ਵੀ ਸਾਡੀ ਮੰਗ ਹੈ ਪ੍ਰਸ਼ਾਸਨ ਸਾਡੀ ਹੈਲਪ ਕਰੇ, ਜੋ ਮਦਦ ਕਰ ਸਕਦੇ ਕਰ ਸਕਦੇ।
ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਹਾਂਜੀ, ਜਲਦੀ ਤੋਂ ਜਲਦੀ ਫੜੇ ਜਾਣ।
ਫੜੇ ਜਾਣ, ਕਿਸੇ ਨਾਲ ਹੋਰ ਵਾਰਦਾਤ ਨਾ ਹੋਵੇ
ਦੋ ਦਿਨ ਨੂੰ ਸਾਡੇ ਕਾਰਜ ਹੈ ਜੀ।
ਹਾਂਜੀ,
ਜੀ।
ਲੁੱਟਾਂ ਖੋਹਾਂ ਜ਼ਿਆਦਾ ਹੋਣ ਲੱਗ ਗਈਆਂ ਜੀ, ਜ਼ਿਆਦਾ।
ਜੋ ਸਾਨੂੰ ਪਤਾ ਜੋ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਬਣਾਇਆ ਸੀ।
ਹੂੰ। ਤੇ ਫਿਰ ਹੁਣ ਕਿਸ ਤਰ੍ਹਾਂ ਕੀਤਾ ਜਾ ਕਿਵੇਂ ਕੀਤਾ ਜਾਊ ਅੱਗੇ ਹੁਣ?
ਇਸ ਟਾਈਮ ਅਸੀਂ ਕੁਛ ਵੀ ਨਹੀਂ ਕਰ ਸਕਦੇ। ਚਲੋ ਦੇਖਦੇ ਹਾਂ ਜੀ, ਜਿਵੇਂ ਜੋ ਸਾਡੀ ਹੈਲਪ ਕਰੂਗਾ ਤਾਂ ਚੰਗਾ ਹੀ ਚੰਗਾ।
ਤੇ ਪੁਲਿਸ ਨਾਲ ਗੱਲ ਹੋਈ ਤੁਹਾਡੀ ਫਿਰ?
ਹਾਂਜੀ, ਪੁਲਿਸ ਨਾਲ ਗੱਲ ਹੋਈ, ਕੱਲ੍ਹ ਵੀ ਪ੍ਰਸ਼ਾਸਨ ਆ ਕੇ ਗਿਆ, ਅੱਜ ਵੀ ਆ ਕੇ ਗਿਆ।
ਤੇ ਤੁਹਾਨੂੰ ਕੀ ਲੱਗਦਾ ਕਿ ਕਦੋਂ ਤੱਕ ਉਹ ਮੁਜਰਮ ਫੜੇ ਜਾਣਗੇ?
ਹਾਂਜੀ, ਅਸੀਂ ਤਾਂ ਕਹਿੰਦੇ ਜਲਦੀ ਤੋਂ ਜਲਦੀ ਫੜੇ ਜਾਣ, ਸਾਨੂੰ ਵੀ ਵੀ ਹਕੀਕਤ ਪਤਾ ਲੱਗੇ ਹੈ ਨਾ ਵੀ ਕੌਣ ਇਹੋ ਜਿਹਾ ਬੰਦਾ ਕਰਨ ਵਾਲਾ।
ਇਹ ਸਾਡੇ ਘਰ ਦਾ ਭੇਤ ਹੈ ਜੀ।
ਹਾਂਜੀ।
ਸਰ, ਬੀਤੇ ਦਿਨ ਜੋ ਹਰਿਓਂ ਕਲਾਂ ਘਟਨਾ ਹੋਈ ਹੈ ਚੋਰੀ ਦੀ, ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਜੀ, ਅਸੀਂ ਉਹਦੇ ਸੰਬੰਧ ਜੋ ਹੈਗਾ ਨਾ ਨਾ ਪਰਚਾ ਦਰਜ ਕਰ ਦਿੱਤਾ। ਇਹ ਅਸਲ 'ਚ ਗਿਆਰਾਂ ਕੁ ਵਜੇ ਦੇ ਕਰੀਬ ਚੋਰੀ ਹੋਈ ਹੈ। ਉਹ ਜਿਹੜਾ ਮਾਲਕ ਸੰਦੀਪ ਤੇ ਉਹਦੀ ਮਿਸਿਜ ਨਾ ਆਪਣੇ ਰਿਸ਼ਤੇਦਾਰੀ 'ਚ ਸ਼ਗਨ ਦੇਣ ਗਏ ਸੀਗੇ। ਲੜਕੀ ਘਰੇ ਸੀ, ਤਿੰਨ ਬੰਦੇ ਆਏ, ਉਹਨਾਂ ਨੇ ਆਵਾਜ਼ ਮਾਰ ਕੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਗੈਸ ਦਾ ਦਾ ਕਨੈਕਸ਼ਨ ਦੇਣ ਵਾਲੇ ਹਾਂ। ਜਦੋਂ ਉਹਨਾਂ ਨੇ ਲੜਕੀ ਨੇ ਗੇਟ ਨਾ ਖੋਲ੍ਹਿਆ ਤਾਂ ਉਹ ਕੰਧ ਟੱਪ ਕੇ ਅੰਦਰ ਜਾ ਵੜੇ ਤੇ ਲੜਕੀ ਇੱਕ ਸਾਈਡ ਤੇ ਬਹਿ ਗਈ ਜਾ ਕੇ ਤੇ ਉਹ ਚੋਰੀ ਕਰਕੇ ਲੈ ਗਏ।
ਇੱਕ ਦੱਸਿਆ ਇਹ ਵੀ ਜਾ ਰਿਹਾ ਵੀ ਕੁਛ ਲੜਕੀ ਨੂੰ ਸੁਭਾਤਾ ਤੇ ਕੁੱਤਿਆਂ ਨੂੰ ਵੀ ਕੁਛ ਖਿਲਾਤਾ ਬਣ ਤੇ ਲੱਗਿਆ ਪਤਾ ਜੀ?
ਹਾਂ ਜੀ, ਉਹਨਾਂ ਦੇ ਰੱਖੇ ਹੋਏ ਨੇ ਕੁੱਤੇ। ਉਹ ਕਹਿੰਦੇ ਜੀ ਬ੍ਰੈਡ ਪਏ ਸੀ। ਜਦੋਂ ਉਹਨਾਂ ਦੇ ਮਾਲਕ ਨੇ ਆ ਕੇ ਸੰਦੀਪ ਨੇ ਦੇਖਿਆ ਤਾਂ ਬ੍ਰੈਡ ਪਏ ਸੀਗੇ। ਉਹਨੂੰ ਸ਼ੱਕ ਆ ਵੀ ਉਹਨਾਂ ਨੇ ਕੁੱਤਿਆਂ ਨੂੰ ਕੋਈ ਬ੍ਰੈਡ ਵਗੈਰਾ ਪਾਏ ਨੇ, ਵੀ ਇਸ ਕਰਕੇ ਕੁੱਤੇ ਬੋਲੇ। ਓਕੇ।
ਤਾਂ ਕੀ ਕੀ ਲੈ ਗਏ ਨੇ ਉੱਥੋਂ ਤੱਕ ਚੋਰੀ ਕਰਕੇ?
ਤਕਰੀਬਨ ਉਹਨਾਂ ਦੇ ਕੈਸ਼ ਲੈ ਕੇ ਗਏ ਨੇ ਕੁਛ, ਜਿਹੜਾ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੀ ਸੋਨਾ ਵਗੈਰਾ ਉਹ ਲੈ ਗਏ ਨੇ। ਉਹ ਅਜੇ ਦੱਸ ਰਹੇ ਨੇ। ਉਹ ਤੋਂ ਬਾਅਦ ਅਸੀਂ ਜੋ ਅਗਲੀ ਕਾਰਵਾਈ ਹੋਊਗੀ ਕਰ ਰਹੇ ਹਾਂ।
ਤੇ ਉਹ ਜਿਹੜੇ ਤਿੰਨ ਬੰਦੇ ਆਏ ਸੀ, ਕੋਈ ਸੀਸੀਟੀਵੀ ਕੈਮਰਾ ਕਿਸੇ ਪਾਸੇ ਪਤਾ ਲੱਗਿਆ?
ਨਹੀਂ, ਉਹ ਖੇਤਾਂ 'ਚ ਘਰ ਨੇ ਉਹਨਾਂ ਦੇ, ਘੱਟੋ ਘੱਟ ਪਿੰਡ ਤੋਂ ਦੋ ਕਿਲੋਮੀਟਰ ਦੇ ਕਰੀਬ ਨੇ, ਜਿਸ ਕਰਕੇ ਉੱਥੇ ਆਲੇ ਦੁਆਲੇ ਕੋਈ ਵੀ ਸੀ ਸੀ ਟੀ ਵੀ ਕੈਮਰਾ ਨਹੀਂ ਲੱਗਿਆ ਹੋਇਆ।
ਸ਼ੱਕ ਦੇ ਆਧਾਰ ਤੇ ਵੀ ਪੁਲਿਸ ਨੇ ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ?
ਨਹੀਂ, ਅਜੇ ਕੋਈ ਨਹੀਂ ਹੋਈ ਗ੍ਰਿਫਤਾਰੀ, ਨਾ ਹੀ ਰਾਉਂਡ ਅਪ ਹੋਇਆ। ਲੇਕਿਨ ਇਹ ਹੈ ਵੀ ਪੁਲਿਸ ਕਰ ਰਹੀ ਹੈ ਕਾਰਵਾਈ, ਤਫਤੀਸ਼ ਜਾਰੀ ਹੈ, ਜਲਦੀ ਫੜ ਲਵਾਂਗੇ।
ਕੁਛ ਪਤਾ ਲੱਗਿਆ ਕਿਸ ਚੀਜ਼ ਤੇ ਆਏ ਸੀ, ਕਿਵੇਂ ਆਏ ਸੀ, ਕੋਈ ਕੀਤਾ ਘਰ?
ਖੇਤਾਂ ਦੇ ਵਿੱਚ ਜੀ ਉਹ ਲੰਘ ਕੇ ਆਏ ਨੇ ਉਹ, ਕਿਉਂਕਿ ਜੋ ਲੜਕੀ ਦੇ ਦੱਸਣ ਮੁਤਾਬਕ ਉਹਨਾਂ ਦੀਆਂ ਜਿਹੜੇ ਲੋਰਾਂ ਪਾਈਆਂ ਸੀ ਗਿੱਲੀਆਂ ਸੀਗੀਆਂ,
ਜਦੋਂ ਤੁਸੀਂ ਲੜਕੀ ਨੂੰ ਮਿਲੇ, ਕਿ ਲੜਕੀ ਠੀਕ ਸੀਗੀ ਜਾਂ ਉਹਦਾ ਕੁਛ
ਨਹੀਂ, ਘਬਰਾਈ ਹੋਈ ਸੀ, ਕਾਫੀ ਘਬਰਾਈ ਹੋਈ ਸੀ। ਲੜਕੀ ਛੋਟੀ ਹੈ ਨਾ, ਅਠਾਰਾਂ ਉੱਨੀ ਸਾਲ ਦੀ।
ਕੋਈ ਮੈਡੀਕਲ ਕਰਵਾਇਆ ਗਿਆ ਲੜਕੀ ਦਾ, ਜਿਵੇਂ ਕਹਿੰਦੇ ਕੁਛ ਖਿਲਾਇਆ ਗਿਆ ਸੀ?
ਹੈਂ?
ਉਹਦਾ ਮੈਡੀਕਲ ਕਰਵਾਇਆ ਗਿਆ ਜਿਵੇਂ ਕਹਿੰਦੇ ਕੁਛ ਖਿਲਾਇਆ ਗਿਆ ਸੀ?
ਨਹੀਂ ਨਹੀਂ, ਕੁੜੀ ਨੂੰ ਕੁਛ ਨਹੀਂ ਖਵਾਇਆ, ਖਵਾਇਆ ਕੁਛ ਨਹੀਂ ਉਹਨਾਂ ਨੇ, ਲੇਕਿਨ ਉਹ ਘਬਰਾਹਟ ਇੰਨੀ ਹੋ ਗਈ, ਡਰ ਗਈ ਬੱਚੀ ਸੀਗੀ ਤਾਂ।
ਉਸ ਟਾਈਮ ਕੁੜੀ ਇਕੱਲੀ ਸੀ ਘਰੇ?
ਹਾਂ, ਕੁੜੀ ਇਕੱਲੀ ਸੀਗੀ। ਉਹ ਜਸਟ ਪੰਜ ਕੁ ਮਿੰਟ ਪਹਿਲਾਂ ਹੀ ਉਹਨਾਂ ਦੀ ਦਾਦੀ ਤੇ ਭੂਆ ਮਤਲਬ ਜਿਹੜੇ ਅਮ, ਉਹ ਘਰੋਂ ਗਏ ਨੇ, ਪੰਜ ਕੁ ਮਿੰਟ ਬਾਅਦ ਇਹ ਵਾਰਦਾਤ ਹੋ ਗਈ।
ਠੀਕ।